ਹਾਂਜੀ ਦੋਸਤੋ, ਆ ਤੁਸੀਂ ਦੇਖਿਆ ਹੀ ਆ, ਆਪਣਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪ੍ਰਵਾਸੀ ਭਈਏ ਨੇ, ਬਿਹਾਰੀ ਭਈਏ ਨੇ ਇੱਕ ਮਾਸੂਮ ਬੱਚੇ ਦੀ ਜਾਨ ਲੈ ਲਈ। ਤੇ ਤੁਸੀਂ ਭਲੀ ਭਾਂਤੀ ਜਾਣਦੇ ਆ। ਦੇਖੋ, ਪਹਿਲਾਂ ਇਸ ਬੰਦੇ ਨੇ ਇਹਦੇ ਨਾਲ ਰੇਪ ਕੀਤਾ, ਉਸ ਤੋਂ ਬਾਅਦ ਇਹਦੇ ਗੁਪਤ ਅੰਗ ਦੇ ਆਪਣਾ ਜਗ੍ਹਾ ਤੇ ਲੋਹੇ ਦੀ ਰਾਡ ਪਾ ਕੇ ਤੇ ਇਹਨੂੰ ਤੜਫਾ ਤੜਫਾ ਕੇ ਮਾਰ ਦਿੱਤਾ। ਬਹੁਤ ਦੁਖਦਾਈ ਘਟਨਾ। ਨਿੱਕੀ ਜਿਹੀ ਬੱਚੇ ਦੀ ਭੈਣ ਤੇ ਆ ਭੈਣ ਭਰਾ ਬੈਠੇ ਆ। ਬੜਾ ਤਰਸ ਆਉਂਦਾ ਦੇਖ ਕੇ ਇਹਨਾਂ ਤੇ ਬਈ ਨਿੱਕੇ ਜਿਹੇ ਭੈਣ ਭਰਾ ਆ, ਕਿਵੇਂ ਖੇਡਦੇ ਸੀ, ਕਿਵੇਂ ਪੈਂਦੇ ਸੀ, ਕਿਵੇਂ ਬਹਿੰਦੇ ਸੀ, ਤੇ ਅੱਜ ਉਹ ਕੱਲੀ ਵਿਚਾਰੀ ਉਹ ਬੱਚੇ ਦੀ ਭੈਣ ਨੂੰ ਪੈਣਾ ਪੈਂਦਾ ਜਾਂ ਖੇਡਣਾ ਪੈਂਦਾ। ਬਹੁਤ ਦੁਖਦਾਈ ਘਟਨਾ। ਤੇ ਆਪਾਂ ਸਾਰਿਆਂ ਨੂੰ ਇਹੀ ਜਾਣਦੇ ਹਾਂ, ਆਪਾਂ ਵੀ ਪਤਾ ਹੀ ਆ ਵੀ ਇਹ ਇੱਕ ਸਿਰਫ ਪੰਜਾਬ ਦੇ ਵਿੱਚ ਹੀ ਆ, ਬਾਹਰ ਨਹੀਂ ਹੈਗਾ। ਬਾਹਰ ਬਹੁਤ ਘੱਟ ਹੋਏਗਾ, ਜੇ ਹੋਏਗਾ ਤਾਂ, ਤੇ ਪਰ ਆਪਣੇ ਪੰਜਾਬ ਦੇ ਵਿੱਚ ਪ੍ਰਵਾਸੀ ਭਈਏ ਨਾ ਜਿਹੜੇ, ਇਹ ਕਈ ਭਈਏ ਤਾਂ ਇੰਨੇ ਗਿਰੇ ਹੋਏ ਆ ਜਿਨ੍ਹਾਂ ਨੂੰ ਕੋਈ ਤਰਸ ਨਹੀਂ। ਤੇ ਇਹੋ ਜਿਹਿਆਂ ਨੂੰ ਤਾਂ ਇਹ ਦੇਸ਼ ਦੇ ਵਿੱਚ, ਪੰਜਾਬ 'ਚ ਰਹਿਣ ਹੀ ਨਹੀਂ ਦੇਣਾ ਚਾਹੀਦਾ। ਇਹਨਾਂ ਨੂੰ ਜ਼ਿਆਦਾ ਵੱਢ ਟੁੱਕ ਕੇ ਸਿੱਟਣਾ ਚਾਹੀਦਾ। ਇਹਨਾਂ ਨੂੰ ਪਤਾ ਲੱਗੇ ਵੀ ਇਹ ਕਿਵੇਂ ਮਾਸੂਮ ਬੱਚਿਆਂ ਦੀ ਜਾਨ ਲਈਦੀ ਆ, ਕਿਵੇਂ ਇਹਨਾਂ ਦੇ ਨਾਲ ਰੇਪ ਕਰੀਦਾ ਤੇ ਕਿਵੇਂ ਆਪਾਂ ਇਹਨਾਂ ਨੂੰ ਮਾਰੀਦਾ। ਇਹ ਵੇਖ, ਪ੍ਰਵਾਸੀ ਭਈਏ ਨੇ ਸਾਰਾ ਕੰਮ ਕਰਨ ਤੋਂ ਬਾਅਦ ਮਾਰ ਕੇ ਤੇ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੁੱਟਿਆ। ਬਹੁਤ ਹੀ ਦੁੱਖ ਆਉਂਦਾ। ਤੇ ਤੁਸੀਂ ਮੈਨੂੰ ਸਾਰੇ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਵੀ ਇਹ ਪ੍ਰਵਾਸੀ ਭਈਏ ਜਿਹੜੇ ਆ ਇਹੋ ਜਿਹੇ, ਇਹ ਰਹਿਣ ਦੇਣੇ ਚਾਹੀਦੇ ਆ ਪੰਜਾਬ ਦੇ ਵਿੱਚ ਕਿ ਨਹੀਂ? ਤੇ ਆਪਾਂ ਨੂੰ ਇਹ ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਇਹ ਇਹ ਮਾਸੂਮ ਬੱਚੇ ਨੂੰ ਵੇਖ ਕੇ ਤਾਂ ਨਹੀਂ ਰਹਿਣ ਦੇਣੇ ਚਾਹੀਦੇ। ਇਸੇ ਤੇ ਕਈ ਇੱਕ ਲੁਧਿਆਣੇ ਕਤਲ ਕੀਤਾ ਸੀਗਾ ਤੇ ਉਹ ਵੀ ਉਸ ਤੋਂ ਬਾਅਦ ਚੁੱਪਚਾਪ ਹੋ ਗਿਆ ਕੰਮ, ਤੇ ਹੋਣਾ ਨਹੀਂ ਹੋਣਾ ਚਾਹੀਦਾ। ਤੇ ਵੈਸੇ ਤਾਂ ਹੁਸ਼ਿਆਰਪੁਰ ਬਹੁਤ ਹੰਗਾਮਾ ਮਚਾਇਆ ਜਾਂਦਾ ਵੀ ਆਪਣਾ ਨਿਹੰਗ ਵੀ ਕਹੀ ਜਾਂਦੇ ਆ ਵੀ ਪ੍ਰਵਾਸੀ ਭਈਏ ਜਿਹੜੇ ਆ, ਬਿਹਾਰੀ ਭਈਏ ਆ, ਉਹ ਆਪਣੇ ਦੇਸ਼ ਚੋਂ ਬਾਹਰ ਕੱਢੋ।
ਕਿਉਂਕਿ ਇੱਦਾਂ ਦੇ ਭਈਏ ਨਹੀਂ ਰਹਿਣ ਦੇਣੇ ਚਾਹੀਦੇ। ਚਲੋ ਚੰਗਾ ਇਨਸਾਨ ਚੰਗਾ ਹੁੰਦਾ, ਸਾਰੇ ਮਾੜੇ ਵੀ ਨਹੀਂ ਹੁੰਦੇਗੇ। ਤੇ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਸਾਰੇ ਮਾੜੇ ਆ, ਕਈ ਤਾਂ ਬਹੁਤ ਪਰਿਵਾਰਕ ਵਾਂਗੂ ਰਹਿੰਦੇ ਆ ਤੇ ਇਹ ਨਹੀਂ ਪਤਾ ਹੁੰਦਾ ਵਿੱਚੋਂ ਵੀ ਇਹ ਕਿਹੋ ਜਿਹੇ ਇਨਸਾਨ ਨਿਕਲਦੇ ਆ। ਤੇ ਆਪਾਂ ਬਹੁਤ ਇਹਦਾ ਦੁੱਖ ਆਉਂਦਾ, ਦੁੱਖ ਪ੍ਰਗਟਾਵਾ ਕੀਤਾ, ਕਿਉਂਕਿ ਬੜੀ ਦੁੱਖਦਾਈ ਘਟਨਾ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।